ਮੇਰਾ ਨਾਮ ਗੁਰਦੀਪ ਸਿੰਘ ਸੰਧੂ ਆ ਜੀ। ਮੇਰਾ ਪਿੰਡ ਕਾਲੇ ਘਨਪੁਰ ਦਾ ਮੈਂ ਪ੍ਰਧਾਨ ਵੀ ਆ ਜੀ, ਜਥੇਬੰਦੀ ਨੇ ਸੇਵਾ ਬਖਸ਼ੀ ਆ। ਤੇ ਅੱਜ ਅਸੀਂ ਜੀ ਬੜੇ ਸਦਮੇ ਵਿੱਚ ਆ। ਸਾਡੇ ਵੱਡੇ ਭਰਾ ਸਰਦਾਰ ਜਗਤਾਰ ਸਿੰਘ ਜੀ ਸ਼ਾਹ ਚੱਕੀ ਵਾਲੇ ਵੱਜਦੇ ਸੀ ਤੇ ਉਹਨਾਂ ਦੀ ਪਰਸੋਂ ਡੈਥ ਹੋਈ ਆ। ਉਹਨਾਂ ਦੇ ਬੱਚੇ ਬਾਹਰ ਸਨ, ਉਹ ਬਾਹਰੋਂ ਆਏ ਨੇ ਅੱਜ ਸਵੇਰੇ। ਵੱਡਾ ਬੇਟਾ ਕੈਨੇਡਾ ਤੋਂ ਆਇਆ ਤੇ ਅੱਜ ਹੁਣ ਉਹਨਾਂ ਦੇ ਅਸੀਂ ਅੰਤਿਮ ਸੰਸਕਾਰ ਕਰਨ ਵਾਸਤੇ ਸ਼ਮਸ਼ਾਨ ਘਾਟ ਪਿੰਡ ਕਾਲੇ ਘਨਪੁਰ ਦੇ ਵਿੱਚ ਪਹੁੰਚੇ ਹਾਂ ਜੀ।
ਤੁਹਾਡੇ ਨਾਲ ਕਿੰਨਾ ਕੁ ਸਾਥ ਦਿੰਦੇ ਨੇ ਕਿਸਾਨੀ ਸੰਘਰਸ਼ ਦੇ?
ਸਾਡਾ ਬਹੁਤ ਵਧੀਆ ਸਾਥ ਦਿੱਤਾ ਜੀ। ਸਾਡੇ ਵੱਡੇ ਭਰਾ ਸਨ, ਸਾਨੂੰ ਤਾਂ ਪੁੱਛ ਕੇ ਸਗੋਂ ਤੁਰਦੇ ਰਹੇ ਨੇ, ਜਾਂ ਜੇ ਤੇ ਅਸੀਂ ਫੰਡ ਫੁੰਡ ਲੈਣ 'ਚ ਲੇਟ ਹੋਣੇ ਨਾ ਜਾਣ 'ਚ ਇਹਨਾਂ ਸਾਨੂੰ ਫੋਨ ਕਰਨਾ ਵੀ ਆਣ ਕੇ ਤੁਸੀਂ ਫੰਡ ਲੈ ਕੇ ਜਾਓ ਤੇ ਜਿੱਥੇ ਵੀ ਕਿਤੇ ਮੋਰਚਾ ਲੱਗਿਆ ਉੱਥੇ ਮੋਰਚੇ ਦੀ ਸੇਵਾ ਜਿਹੜੀ ਆ ਤਨਦੇਹੀ ਨਾਲ ਨਿਭਾਓ ਤਾਂ ਕਿ ਕਿਸੇ ਚੀਜ਼ ਦੀ ਕਮੀ ਨਾ ਆ ਸਕੇ। ਸਾਡੇ ਨਾਲ ਤੇ ਬਹੁਤ ਵਧੀਆ ਸਾਥ ਦਿੰਦੇ ਸੀ ਜੀ।
ਠੀਕ ਹੈ। ਤੁਹਾਡੇ ਵੱਲੋਂ ਕੀ ਅੱਜ ਕਿੰਨਾ ਕੁ ਅਫਸੋਸ ਕੀਤਾ ਜਾਂਦਾ ਤੁਹਾਡੀ ਯੂਨੀਅਨ ਵੱਲੋਂ ਅੱਗੇ ਵੱਲੋਂ?
ਵੇਖੋ ਜੀ, ਸਾਡੀ ਕਿਸਾਨ ਯੂਨੀਅਨ ਵੱਲੋਂ ਤੇ ਬਹੁਤ ਸਪੋਰਟ ਕਰਦੇ ਹਾਂ ਜੀ ਅਸੀਂ ਇਸ ਪਰਿਵਾਰ ਨੂੰ। ਉਹਨਾਂ ਦੇ ਜਾਣ ਨਾਲ ਬੜਾ ਘਾਟਾ ਪਿਆ, ਸਾਡੀ ਜਥੇਬੰਦੀ ਨੂੰ ਵੀ ਘਾਟਾ ਪਿਆ ਜਿਹੜਾ ਕਿ ਪੂਰਾ ਨਹੀਂ ਹੋ ਸਕਦਾ। ਤੇ ਮਹਾਰਾਜ ਅਸੀਂ ਬੇਨਤੀ ਕਰਦੇ ਹਾਂ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਜੀ।
ਜਥੇਬੰਦੀ ਵੱਲੋਂ ਕੀ ਰਸਮ ਕੀਤੀ ਗਈ ਅੱਜ?
ਜਥੇਬੰਦੀ ਵੱਲੋਂ ਜੀ ਅੱਜ ਰਸਮ ਝੰਡੇ ਦੀ ਕੀਤੀ ਗਈ ਹੈ ਜੀ। ਜਿਹੜਾ ਸਾਡੇ ਜਥੇਬੰਦੀ ਵੱਲੋਂ ਹੁਕਮ ਆ ਵੀ ਜੇ ਕੋਈ ਸਾਡਾ ਆਗੂ ਜਿਹੜਾ ਕੋਈ ਸਵਰਗਵਾਸ ਹੋ ਜਾਂਦਾ ਤੇ ਉਹਦੇ ਉੱਤੇ ਜਿਹੜਾ ਕੋਈ ਝੰਡਾ ਜਿਹੜਾ ਸਾਡੀ ਜਥੇਬੰਦੀ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ, ਉਹ ਝੰਡੇ ਦੀ ਰਸਮ ਅਸੀਂ ਅਦਾ ਕਰਕੇ ਆਏ ਹਾਂ ਜੀ।
ਹਾਂਜੀ।
ਹਾਂਜੀ, ਮੈਂ ਕੁਲਜੀਤ ਸਿੰਘ, ਪਿੰਡ ਕਾਲੇ ਘਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਦਾ ਆਗੂ ਔਰ ਜ਼ਿਲ੍ਹੇ ਦਾ ਆਗੂ ਹਾਂ। ਮੈਂ ਅੱਜ ਆਪਣੇ ਕਾਲੇ ਪਿੰਡ ਦੇ ਵਿੱਚ ਜੋ ਸਾਡੇ ਨਾਲ ਬਹੁਤ ਤਗੜਾ ਸਦਮਾ ਹੋਇਆ ਵਾ, ਸਾਡੇ ਨਾਲ ਸਰਦਾਰ ਜਗਤਾਰ ਸਿੰਘ ਜੀ ਸੰਧੂ, ਜਿਹੜੇ ਸਾਡੀ ਜਥੇਬੰਦੀ ਦਾ ਬਹੁਤ ਸਾਥ ਦਿੰਦੇ ਰਹੇ ਆ, ਬਾਰਡਰਾਂ ਤੇ ਵੀ ਸਾਡੇ ਨਾਲ ਔਰ ਪਿੰਡ ਦੇ ਵਿੱਚ ਵੀ ਸਾਡਾ ਫੰਡ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਕਰਦੇ ਰਹੇ, ਜਿਹੜੇ ਅੱਜ ਸਾਡੇ ਤੋਂ ਵਿਛੜ ਚੁੱਕੇ ਨੇ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਲੱਗੇ ਹਾਂ। ਉਹਦੇ ਦੁੱਖ ਦੇ ਟਾਈਮ ਦੇ ਵਿੱਚ ਅੱਜ ਜਿਹੜਾ ਤੁਹਾਨੂੰ ਇਹ ਸੰਦੇਸ਼ ਦਿੰਦੇ ਹਾਂ ਵੀ ਜਿਹੜਾ ਸਾਡੇ ਤੋਂ ਇੱਕ ਆਗੂ, ਬਹੁਤ ਸੀਨੀਅਰ ਆਗੂ ਸੀ ਸਾਡੇ, ਜਿਹੜੇ ਵਿਛੜ ਚੁੱਕੇ ਨੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਔਰ ਇਸ ਬੰਦੇ ਦੀ ਜੋ ਪਿੰਡ ਵਾਸਤੇ ਵੀ ਕਾਰਨਾਮਾ ਸੀਗਾ, ਇੰਨਾ ਵਧੀਆ ਕੰਮ ਕਰਕੇ ਆਪਣੀ ਜ਼ਿੰਦਗੀ ਬਤੀਤ ਕੀਤੀ ਆ, ਬਹੁਤ ਸਾਦਾ ਜੀਵਨ ਬਤੀਤ ਕੀਤਾ ਔਰ ਤਿੰਨੇ ਬੱਚੇ ਪੜ੍ਹਾ ਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੱਕ ਇਹਨਾਂ ਨੇ ਸੈੱਟ ਕੀਤੇ ਨੇ। ਔਰ ਅੱਜ ਵੀ ਪਿੰਡ ਕਾਲੇ ਜਿਹੜਾ ਕੌਲਸਰ ਗੁਰਦੁਆਰਾ ਸਾਡੇ ਤੇ ਬਾਬਾ ਕੌਲਸਰ ਸਾਹਿਬ, ਉੱਥੇ ਇਹਨਾਂ ਨੇ ਸ਼ਨੀਵਾਰ ਦੇ ਸ਼ਨੀਵਾਰ ਇੱਕ ਫ੍ਰੀ ਮੈਡੀਕਲ ਕੈਂਪ ਲੱਗਦਾ ਵਾ ਐਤਵਾਰ, ਜਿਹਦੇ ਵਿੱਚ ਸਾਰੀ ਦਵਾਈ ਆਪਣੇ ਵੱਲੋਂ ਫ੍ਰੀ ਦਿੰਦੇ ਨੇ ਜੀ। ਬਹੁਤ ਜ਼ਿਆਦਾ ਸਹਿਯੋਗ ਸੀ ਸਾਨੂੰ, ਪਰ ਅੱਜ ਸਾਡੇ ਤੋਂ ਵਿਛੜ ਚੁੱਕੇ ਨੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਕਿੰਨੇ ਕੁ ਤੁਹਾਡੇ ਨਾਲ ਕਿਸਾਨੀ ਸੰਘਰਸ਼ ਦੀ ਗੱਲ ਕਰੀਏ ਜਾਂ ਤੁਹਾਡੇ ਅੰਦੋਲਨ ਦੇ ਨਾਲ ਕਿੰਨਾ ਕੁ ਤੁਹਾਡਾ ਹਿੱਸਾ ਪਾਉਂਦੇ ਰਹੇ ਸੀ?
ਅੱਜ ਉਹਨਾਂ ਦੀ ਕੋਈ ਅੱਸੀ ਸਾਲ ਦੀ ਉਮਰ ਦੇ ਵਿੱਚ ਬਜ਼ੁਰਗ ਹੋ ਚੁੱਕੇ ਸੀ, ਸੱਟ ਲੱਗੀ ਸੀ, ਤਾਂ ਵੀ ਜਿੱਥੇ ਵੀ ਸਾਡੀ ਹੁਣ ਦੂਰ ਦੇ ਧਰਨਿਆਂ ਤੇ ਸਾਡੇ ਤੇ ਨਹੀਂ ਸੀ ਜਾ ਸਕਦੇ, ਪਰ ਸਾਡੇ ਇੰਜ ਕੋਈ ਪਿੰਡ ਦੀਆਂ ਮੀਟਿੰਗਾਂ ਕਰਾਉਣੀਆਂ ਜਾਂ ਡੀਸੀ ਦਫ਼ਤਰ ਧਰਨਾ ਜਾਂ ਇੱਥੇ ਸ਼ਹਿਰ ਧਰਨਿਆਂ ਦੇ ਵਿੱਚ ਜਿੱਥੇ ਵੀ ਸਾਡੇ, ਅਸੀਂ ਉਹਨਾਂ ਨੂੰ ਸੁਣਾ, ਅਸੀਂ ਆਪ ਨਹੀਂ ਦੱਸ ਦਿੰਦੇ, ਜਦੋਂ ਉਹਨਾਂ ਨੂੰ ਪਤਾ ਲੱਗ ਜਾਣਾ ਉਹਨਾਂ ਨੇ ਆਪ ਆਪਣਾ ਕਿਸੇ ਨਾ ਕਿਸੇ ਨਾਲ ਗੱਡੀ ਤੇ ਬਹਿ ਕੇ ਜਾਂ ਕਿੱਦਾਂ ਵੀ ਉਹਨੇ ਆਖਣਾ ਮੈਨੂੰ ਲੈ ਕੇ ਚੱਲੋ, ਆਪਣੀ ਘਰੋਂ ਗੱਡੀ ਕੱਢਦੀ ਤੇ ਸਾਡੇ ਨਾਲ ਤੁਰਦੇ ਰਹੇ ਜੀ। ਬਹੁਤ ਸਾਨੂੰ ਸਾਥ ਦਿੱਤਾ।
ਕਿਸ ਤਰ੍ਹਾਂ ਦਾ ਸੁਭਾਅ ਸੀ ਇਹਨਾਂ ਦਾ ਆਪਣਾ?
ਬਹੁਤ ਵਧੀਆ ਜੀ। ਇਹ ਚਾਰ ਪੰਜ ਭਰਾ ਸੀਗੇ ਜੀ ਜਿਹੜੇ ਸਾਰੇ ਹੀ ਖੁਸ਼ ਦਿਲ, ਹਸਮੁਖ। ਅੱਜ ਵੀ ਸਾਡੇ ਵੱਡੇ ਭਾਊ ਜੀ ਜਿਹੜੇ ਇਹਨਾਂ ਤੋਂ ਸਾਰਿਆਂ ਨਾਲੋਂ ਵੱਡੇ ਨੇ, ਉਹ ਅੱਜ ਵੀ ਕੋਈ ਨੱਬੇ ਸਾਲ ਦੀ ਉਮਰ ਦੇ ਵਿੱਚ ਨੇ, ਜਿਹੜੇ ਸਾਰੇ ਪਿੰਡ ਦੇ ਵਿੱਚ ਬੱਚਿਆਂ ਨਾਲ ਬੱਚੇ, ਬਜ਼ੁਰਗਾਂ ਨਾਲ ਬਜ਼ੁਰਗ, ਬੀਬੀਆਂ ਦੇ ਵਿੱਚ ਉਸੇ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਆ। ਇਹ ਵੀ ਬਹੁਤ ਖੁਸ਼ ਸੁਭਾਅ ਦੇ ਬੰਦੇ ਇਨਸਾਨ ਸੀ।
ਕੀ ਲੱਗਦਾ ਕਿਸਾਨੀ ਸੰਘਰਸ਼ ਕਮੇਟੀ ਨੂੰ ਕਾਫੀ ਵੱਡਾ ਘਾਟਾ ਪਿਆ ਹੈ?
ਬਹੁਤ ਸਾਡੇ ਸਾਡਾ ਸਾਡੇ ਕਾਲੇ ਪਿੰਡ ਨੂੰ ਬਹੁਤ ਘਾਟਾ ਪਿਆ ਜੀ ਇਸ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.